ਆਹ ਵਛੇਰੇ ਤੇ ਮਾਰਿਓ ਨਿਗਾਹ। ਜਿਹੜੇ ਸੱਜਣ ਫੋਨ ਮੈਸੇਜ ਕਰਦੇ ਨੇ ਨਾ ਵੀ ਸਾਨੂੰ ਚੰਗਾ ਜਾਂ ਸੋਹਣਾ ਸੁਨੱਖਾ ਨੁੱਕਰਾ ਵਛੇਰਾ ਚਾਹੀਦਾ, ਅਸੀਂ ਤਿਆਰ ਕਰਨਾ, ਤੁਹਾਡੇ ਸਾਹਮਣੇ ਹਾਜ਼ਰ ਆ ਦੋਸਤੋ। ਬਹੁਤ ਸੋਹਣਾ ਵਛੇਰਾ, ਬਣਤਰਾਂ ਦਾ ਬਹੁਤ ਸੋਹਣਾ, ਉਮਰ ਛੋਟੀ ਆ, ਬਿੱਡ ਬਾਡੀ ਵਛੇਰੇ ਦੀ ਬਹੁਤ ਆ ਤੇ ਐਕਟਿਵ ਬਹੁਤ ਆ, ਨਖਰਾ ਨੁਖਰਾ ਵਛੇਰੇ ਦੇ ਵਿੱਚ ਬਹੁਤ ਸੋਹਣਾ, ਧੌਣ ਧੂਣ ਦੀ ਬਣਤਰ ਤੇ ਐਨ ਕੋਕੀ ਜੜੇ ਪਏ ਨੇ। ਤੁਸੀਂ ਆਹ ਦੇਖ ਲਓ, ਐਨ ਮੂੰਹ ਮਾ ਦੇਖੋ, ਲੰਬਾਈ, ਅੰਗ ਪੈਰ ਤੇ ਧੌਣ ਵਗੈਰਾ, ਬਹੁਤ ਸੋਹਣਾ ਵਛੇਰਾ। ਜੇ ਕਿਸੇ ਸੱਜਣ ਦੀ ਭਾਲ ਭਾਲ ਕਰ ਰਿਹਾ ਜੇ ਕੋਈ ਸੱਜਣ ਵਛੇਰੇ ਦੀ, ਤਾਂ ਵੀਡੀਓ ਉਹਦੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਸੱਜਣੋ। ਤੇ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਘਰੇ ਬੈਠਿਆਂ ਨੇ ਸੇਲ ਕਰਵਾਉਣਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ ਸੱਜਣੋ। ਤੇ ਹੁਣ ਗੱਲ ਕਰਦੇ ਹਾਂ ਇਸ ਵਛੇਰੇ ਦੀ। ਬਿਊਟੀ ਪੱਖੋਂ ਤੁਸੀਂ ਦੇਖ ਲਓ, ਵਛੇਰਾ ਤੁਹਾਨੂੰ ਦਿਖ ਰਿਹਾ, ਬਣਤਰਾਂ ਵਛੇਰੇ ਦੀਆਂ ਬਹੁਤ ਸੋਹਣੀਆਂ ਨੇ, ਪਿੱਠ ਪੁੜਾ ਤੇ ਲੰਬਾਈ, ਧੌਣ ਵਗੈਰਾ, ਕੰਨ ਦੇਖੋ ਕਿੰਨਾ ਸੋਹਣਾ ਤੇ ਸੁਨੱਖਾ ਲੱਗਿਆ ਹੋਇਆ, ਫੇਸ ਕੁਆਲਿਟੀ, ਅੰਗਾਂ ਪੈਰਾਂ ਦੀ ਲੈਂਥ, ਵਛੇਰਾ ਸਾਰੇ ਪਾਸੋਂ ਐਨ ਸਾਫ ਸੁਥਰਾ ਤੇ ਸੋਹਣਾ ਵਛੇਰਾ ਦੋਸਤੋ। ਜੇ ਕੋਈ ਸੱਜਣ ਘਰੇ ਸ਼ੌਂਕ ਨਾਲ ਵਛੇਰਾ ਰੱਖਣ ਦਾ ਚਾਹਵਾਨ ਆ, ਤਾਂ ਇਸ ਵਛੇਰੇ ਦੇ ਉੱਪਰ ਗੌਰ ਕਰ ਲਿਓ, ਬਾਈ ਨਾਲ ਗੱਲਬਾਤ ਕਰ ਲਿਓ। ਡਿਟੇਲ ਆ ਜਿਹੜੀ ਇਹਦੀ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ।
ਪ੍ਰਿੰਸ ਡੋਡਾਂ ਵਾਲੇ ਘੋੜੇ ਦਾ ਪੋਤਾ ਗਾ ਇਹ।
ਸ਼ੇਰੂ ਘੋੜੇ ਦਾ ਬੱਚਾ ਗਾ। ਸ਼ੇਰੂ ਘੋੜਾ ਜਿਹੜਾ ਪ੍ਰਿੰਸ ਡੋਡਾਂ ਵਾਲੇ ਦਾ ਬੱਚਾ ਗਾ। ਸ਼ੇਰੂ ਘੋੜਾ ਇਸ ਵਕਤ ਰਾਜਸਥਾਨ ਦੇ ਵਿੱਚ ਖੜਾ ਗਾ, ਉਸ ਘੋੜੇ ਦਾ ਬੱਚਾ ਗਾ। ਉਹਦੀ ਹਾਈਟ ਆ ਘੋੜੇ ਦੀ ਪੈਂਹਠ ਪਲੱਸ ਤੇ ਬਹੁਤ ਸੋਹਣਾ ਸਪੌਟਲੈਸ ਘੋੜਾ ਗਾ। ਉਹਦੇ ਬੱਚੇ ਬਹੁਤ ਚੰਗੇ ਆਉਂਦੇ ਨੇ ਬਾਈ ਕਹਿੰਦਾ, ਤੇ ਉਹਨਾਂ ਬੱਚਿਆਂ ਦੇ ਵਿੱਚੋਂ ਇੱਕ ਆਹ ਬੱਚਾ ਉਸ ਘੋੜੇ ਦਾ ਗਾ, ਤੁਹਾਨੂੰ ਦਿਖਾਉਣ ਲੱਗਿਆ। ਨੌਂ ਮਹੀਨੇ ਵਛੇਰੇ ਦੀ ਬਾਈ ਨੇ ਉਮਰ ਦੱਸੀ ਆ ਤੇ ਬਾਲ ਪੌਰੀਆਂ ਦਾ ਬਿਲਕੁਲ ਸਾਫ਼ ਆ ਵਛੇਰਾ, ਸਪੌਟਲੈਸ ਆ। ਮਾਂ ਇਹਦੀ ਤਰੇਹਠ ਇੰਚ ਦੀ ਆ ਦੋਸਤੋ, ਯੁਵਰਾਜ ਘੋੜੇ ਦੀ ਬੱਚੀ ਆ ਇਹਦੀ ਮਾਂ ਗੀ ਜਿਹੜੀ, ਤਰੇਹਠ ਇੰਚ ਆ ਉਸ ਘੋੜੀ ਦੀ ਹਾਈਟ ਆ। ਚੰਗੀ ਹਾਈਟ ਕਰੂ ਵਛੇਰਾ ਇਹ। ਜੇ ਕੋਈ ਸੱਜਣ ਵਛੇਰਾ ਭਾਲ ਰਿਹਾ ਤਾਂ ਵੀਡੀਓ ਉਹਦੇ ਤੱਕ ਪਹੁੰਚਦੀ ਕਰ ਦਿਓ। ਨੌਂ ਮਹੀਨੇ ਉਮਰ ਆ, ਪ੍ਰਿੰਸ ਡੋਡਾਂ ਵਾਲੇ ਘੋੜੇ ਦਾ ਪੋਤਾ ਆ ਗਿਆ, ਸ਼ੇਰੂ ਘੋੜੇ ਦਾ ਬੱਚਾ ਗਾ ਤੇ ਬਣਨ ਵਾਲਾ ਵਛੇਰਾ ਚੰਗਾ ਘੋੜਾ ਬਣੂਗਾ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਮੱਕਾ ਸਰ ਬਾਈ ਦਾ ਪਿੰਡ ਆ, ਗੰਗਾ ਨਗਰ ਬਾਈ ਨੂੰ ਜ਼ਿਲ੍ਹਾ ਪੈਂਦਾ। ਨੰਬਰ ਆ ਜਿਹੜਾ ਬਾਈ ਦਾ ਕਸ਼ਮੀਰ ਦਾ ਆਪਾਂ ਸਕਰੀਨ ਦੇ ਉੱਪਰ ਦੇਤਾ। ਹੋਰ ਜਾਣਕਾਰੀ ਲਈ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਵਛੇਰਾ ਜਿਹੜਾ ਸੱਜਣੋ ਇਹ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।